ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ। ਸੋ ਕੀ ਹਾਲ ਚਾਲ ਨੇ ਜੀ? ਸੋ ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਰਾਜੇ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ। ਤੇ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਰਾਜੇ, ਜਿਹੜੀ ਕਿ ਜੁੜੀ ਹੋਈ ਹੈ ਜੇਲ੍ਹ ਵਾਰਡਰ ਦੀ ਭਰਤੀ ਨਾਲ ਸੰਬੰਧਿਤ ਹੈ। ਤੇ ਪਿਛਲੇ ਦਿਨ ਹੀ ਜੋ ਕੈਬਨਿਟ ਮੰਤਰੀ ਆਪਣੇ ਲਾਲਜੀਤ ਸਿੰਘ ਭੁੱਲਰ, ਸੋ ਉਹਨਾਂ ਨੇ ਨਾਭਾ ਫਾਜ਼ਿਲਕਾ ਦੇ ਵਿੱਚ ਵਿਜ਼ਿਟ ਕੀਤਾ ਸੀ, ਜਿੱਥੇ ਉਹਨਾਂ ਨੇ ਬਹੁਤ ਸਾਰੇ ਕੰਮਾਂ ਨੂੰ ਲੈ ਕੇ ਉਦਘਾਟਨ ਕੀਤਾ ਸੀ। ਠੀਕ ਹੈ ਜੀ। ਉਸ ਦੇ ਰਿਲੇਟਡ ਉਹਨਾਂ ਨੇ ਇੱਕ ਇੰਪੋਰਟੈਂਟ ਨਿਊਜ਼ ਵੀ ਦਿੱਤੀ ਹੈ ਭਰਤੀ ਨਾਲ ਸੰਬੰਧਿਤ, ਕਿਹੜੀ ਜਿਹੜੀ ਕਿ ਨਵੀਆਂ ਅਸਾਮੀਆਂ ਨੇ ਸਿਰਜੀਆਂ ਜਾਣਗੀਆਂ ਅਤੇ ਕਦੋਂ ਇਹ ਭਰਤੀ ਆ ਰਹੀ ਹੈ। ਸੋ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਨਾਲ ਹੀ ਨਾਲ ਦੱਸਣਾ ਚਾਹਾਂ ਮੈਂ ਰਾਜੇ, ਜਿਹੜੀ ਕਿ ਇਸ ਵਾਰ ਪੋਸਟਾਂ ਘੱਟ ਸੀ, ਠੀਕ ਹੈ, ਜਿਨ੍ਹਾਂ ਦੇ ਨੰਬਰ ਕੋਈ ਘੱਟ ਰਹਿ ਗਏ ਹੋਣੇ, ਠੀਕ ਹੈ ਜੀ। ਵੈਸੇ ਤਾਂ ਆਪਣੇ ਕੱਟ ਆਫ ਦੇ ਉੱਪਰ ਵੀਡੀਓ ਬਣਾਈ ਹੋਈ ਹੈ, ਤੁਸੀਂ ਉੱਪਰ ਆਈ ਬਟਨ ਦਿੱਤਾ ਹੋਇਆ, ਉਸ 'ਤੇ ਜਾ ਕੇ ਕਲਿੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਬਾਕੀ ਫਿਰ ਫਿਰ ਵੀ ਜੇਕਰ ਕਿਸੇ ਦੇ ਨੰਬਰ ਘੱਟ ਨੇ ਤਾਂ ਉਹ ਦਿਲ ਨਾ ਡੇਗਿਓ ਬਿਲਕੁਲ ਵੀ। ਸੋ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਫਿਰ ਤੋਂ ਦੁਬਾਰਾ ਇੱਕ ਨਵਾਂ ਮੌਕਾ ਮਿਲ ਰਿਹਾ ਹੈ। ਸੋ ਬਾਰਾਂ ਸੌ ਦੇ ਲਗਭਗ ਇਸ ਇਸ ਪੋਸਟਾਂ ਆਉਣਗੀਆਂ ਅਤੇ ਵੱਖ ਵੱਖ ਰੈਂਕ ਦੀ ਇਹਨਾਂ ਨੇ ਪੋਸਟਾਂ ਦੱਸੀਆਂ ਨੇ। ਠੀਕ ਹੈ ਜੀ। ਕਦੋਂ ਤੱਕ ਅਪਲਾਈ ਹੋਣਗੇ, ਸੋ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ। ਸੋ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਠੀਕ ਹੈ ਜੀ। ਤਾਂ ਆਪਾਂ ਦੇਖਦੇ ਹਾਂ ਸੋ ਕਿੱਥੇ ਇਹਨਾਂ ਨੇ ਸੋ ਇਹ ਜਾਣਕਾਰੀ ਦਿੱਤੀ ਹੈ। ਤਾਂ ਹਾਂਜੀ ਰਾਜੀ, ਪਹੁੰਚ ਚੁੱਕੇ ਹਾਂ ਆਪਾਂ ਜਿਹੜੀ ਕਿ ਨਿਊਜ਼ ਆਈ ਸੀ, ਇਹ ਤੁਸੀਂ ਨਿਊਜ਼ ਦੇਖ ਸਕਦੇ ਹੋ। ਸਤਾਈ ਦਸੰਬਰ ਦੋ ਹਜ਼ਾਰ ਚੌਵੀ ਦੀ ਨਿਊਜ਼ ਹੈ ਅਤੇ ਸ਼ਾਮ ਦੇ ਪੌਣੇ ਪੰਜ ਵਜੇ ਦੀ ਨਿਊਜ਼ ਹੈ। ਠੀਕ ਹੈ ਜੀ। ਜਿੱਥੇ ਕਿ ਇਹਨਾਂ ਨੇ ਜੋ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਸੋ ਉਹਨਾਂ ਨੇ ਜੇਲ੍ਹ ਸੁਰੱਖਿਆ ਨੂੰ ਢਾਂਚੇ ਨੂੰ ਲੈ ਕੇ ਸੋ ਮੁੜ ਵਸੇਬੇ ਵਾਸਤੇ ਜਿਹੜੇ ਵੀ ਕੰਮ ਦੇ ਵਿੱਚ ਵਾਧਾ ਕੀਤਾ ਗਿਆ, ਉਸ ਨੂੰ ਉਦਘਾਟਨ ਕਰਨ ਵਾਸਤੇ ਪਹੁੰਚੇ ਸੀ। ਅਤੇ ਸਾਰੀ ਆਪਾਂ ਨਿਊਜ਼ ਦੇਖਾਂਗੇ। ਨੀਚੇ ਚੱਲਦੇ ਹਾਂ ਆਪਾਂ, ਦੇਖੋ ਨੀਚੇ ਇਹਨਾਂ ਨੇ ਸਾਰਾ ਆਪਦੇ ਕੰਮ ਬਾਰੇ ਦੱਸਿਆ ਹੈ। ਠੀਕ ਹੈ ਜੀ। ਕਿਹੜੀ ਨਵੀਂ ਜੇਲ੍ਹ ਦੇ ਵਿੱਚ ਵਿਸਤਾਰ ਕੀਤਾ ਜਾ ਰਿਹਾ ਹੈ, ਕਿੰਨੀਆਂ ਜੇਲ੍ਹਾਂ ਬਣਾਈਆਂ ਜਾ ਰਹੀਆਂ ਨੇ, ਠੀਕ ਹੈ, ਉਹ ਸਾਰਾ ਇਹਨਾਂ ਨੇ ਦੱਸਿਆ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਕੀ ਕੀ ਪ੍ਰਾਪਤ ਕੀਤਾ ਹੈ। ਠੀਕ ਹੈ ਜੀ। ਕਿਹੜੀ ਕਿਹੜੀਆਂ ਹੋਰ ਸੋ ਜੈਮਰ ਵਗੈਰਾ ਕਿੱਥੇ ਕਿੱਥੇ ਲਗਾਏ ਗਏ ਨੇ ਅਤੇ ਕਿੰਨੀਆਂ ਹਾਲੇ ਤੱਕ ਇਹਨਾਂ ਭਰਤੀਆਂ ਕਰ ਚੁੱਕੀਆਂ ਨੇ, ਉਹ ਸਾਰਾ ਦੱਸਿਆ ਹੋਇਆ ਹੈ। ਅਤੇ ਜਿਹੜੀ ਇੰਪੋਰਟੈਂਟ ਰਹੇਗੀ ਰਾਜੇ, ਦੇਖੋ ਤਾਂ ਇਹਨਾਂ ਨੇ ਦੱਸਿਆ ਸੀ ਇੱਥੋਂ ਲਾਸਟ ਦੇ ਵਿੱਚ, ਇਹ ਦੇਖੋ, ਸਟਾਫ ਦੀਆਂ ਲੋੜਾਂ ਨੂੰ ਸੰਬੋਧਿਤ ਕਰਦੇ ਹੋਏ ਕੈਬਨਿਟ ਮੰਤਰੀ ਨੇ ਦੱਸਿਆ ਹੈ ਕਿ ਹਾਲ ਹੀ ਦੇ ਵਿੱਚ ਸੱਤ ਸੌ ਅਠੱਤੀ ਵਾਰਡਰ ਅਤੇ ਪੱਚੀ ਮੈਟਰਨ ਸ਼ਾਮਲ ਹੋਏ ਹਨ, ਜਿਹੜੀ ਕਿ ਤੁਸੀਂ ਪਿਛਲੀ ਭਰਤੀ ਦੇਖੀ ਸੀ ਆਪਾਂ ਨੇ। ਸੋ ਵਿੱਚ ਵੇਟਿੰਗ ਲਾ ਕੇ ਵਿੱਚ ਹੋਰ ਜਿਹੜੀ ਅੱਠ ਸੌ ਦੇ ਲਗਭਗ ਵੈਕੈਂਸੀ ਸੀ, ਉਹ ਉਹਨਾਂ ਨੂੰ ਜੁਆਇਨ ਕਰਾਇਆ ਸੀ ਇਹਨਾਂ ਨੇ, ਤਾਂ ਉਹਨਾਂ ਦੀ ਗੱਲ ਕਰ ਰਹੇ ਨੇ ਪੁਰਾਣੇ ਇਹ। ਠੀਕ ਹੈ। ਅਤੇ ਇਹ ਤਾਂ ਇਹਨਾਂ ਦੀ ਕੰਪਲੀਟ ਹੋ ਚੁੱਕੀ ਹੈ, ਮਤਲਬ ਕਿ ਇਹ ਪੂਰੇ ਕਰ ਦਿੱਤੀ ਇਹਨਾਂ ਦਾ, ਇਹ ਡਿਊਟੀ 'ਤੇ ਜਾ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸੌ ਉਣਾਸੀ ਵਾਧੂ ਗਾਰਡਨਿੰਗ ਸਟਾਫ ਦੀਆਂ ਅਸਾਮੀਆਂ ਲਈ ਭਰਤੀ ਜਾਰੀ ਹੈ। ਠੀਕ ਹੈ ਜੀ। ਜਿਹੜੇ ਆਹ ਇੱਕ ਸੌ ਉਣਾਸੀ ਜਿਹੜੇ ਹੁਣ ਦੇਖ ਰਹੇ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ, ਠੀਕ ਹੈ, ਇੱਕ ਸੌ ਪਝੱਤਰ ਦੇ ਲਗਭਗ ਮੁੰਡੇ ਨੇ ਅਤੇ ਚਾਰ ਸੌ ਕੁੜੀਆਂ ਦੀ ਜਿਹੜੀ ਮਹਿਲਾਵਾਂ ਦੀ ਪੋਸਟ ਹੈ। ਅਤੇ ਇਹ ਜਿਹੜੀ ਭਰਤੀ ਇਹਨਾਂ ਨੇ ਕਿਹਾ ਵੀ ਚੱਲ ਰਹੀ ਹੈ। ਅਤੇ ਉਹਨਾਂ ਕਿਹਾ ਕਿ ਸਰਕਾਰ ਨੇ ਵੱਖ-ਵੱਖ ਕਾਡਰਾਂ ਦੇ ਵਿੱਚ ਬਾਰਾਂ ਸੌ ਵੀਹ, ਇਹ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਕਿਹਾ ਵੱਖ ਸਰਕਾਰ ਨੇ ਵੱਖ-ਵੱਖ ਕਾਡਰਾਂ ਦੇ ਵਿੱਚ ਬਾਰਾਂ ਸੌ ਵੀਹ ਅਸਾਮੀਆਂ ਨੂੰ ਮੁੜ ਸੁਰਜੀਤ ਕਰਨ ਦੀ ਪ੍ਰਵਾਨਗੀ ਦੇ ਦਿੱਤੀ ਹੈ, ਜਿਸ ਦੇ ਵਿੱਚ ਜਲਦੀ ਹੀ ਭਰਤੀ ਜਿਹੜੀ ਸ਼ੁਰੂ ਕੀਤੀ ਜਾਵੇਗੀ।
ਠੀਕ ਹੈ ਰਾਜੇ, ਤਾਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ, ਜਿਹੜੀ ਨਵੀਆਂ ਅਸਾਮੀਆਂ ਆਉਣਗੀਆਂ ਉਹ ਬਾਰਾਂ ਸੌ ਦੇ ਲਗਭਗ ਪੋਸਟਾਂ ਇਸ ਦੇ ਵਿੱਚ ਹੋਣਗੀਆਂ ਅਤੇ ਕਾਂਸਟੇਬਲ ਵੀ ਹੋ ਸਕਦਾ ਹੈ ਅਤੇ ਹੋਰ ਇਸ ਦੇ ਵਿੱਚ ਜਿਹੜਾ ਰੈਂਕ ਹੋ ਸਕਦਾ ਉਹ ਵੀ ਆ ਸਕਦੀਆਂ ਇਸ ਦੇ ਵਿੱਚ ਭਰਤੀਆਂ। ਠੀਕ ਹੈ ਜੀ। ਤਾਂ ਇਹ ਭਰਤੀ ਕਦੋਂ ਤੱਕ ਆ ਸਕਦੀ ਹੈ ਰਾਜੇ? ਇਹ ਭਰਤੀ ਤੁਸੀਂ ਮੰਨ ਕੇ ਚੱਲੋ ਜਦੋਂ ਤੱਕ ਇਹ ਭਰਤੀ ਆਪਣੀ ਜਿਹੜੀ ਇੱਕ ਸੌ ਉਣਾਸੀ ਵਾਲੀ ਭਰਤੀ ਹੈ, ਇਹ ਹੋ ਜਾਏਗੀ ਪੂਰੀ ਆਪਣੀ ਚੌਥੇ ਜਾਂ ਪੰਜਵੇਂ ਮਹੀਨੇ ਤੱਕ ਪੂਰੀ ਹੋ ਜਾਏਗੀ, ਤਾਂ ਮਈ ਤਾਂ ਮਈ ਜਾਂ ਫਿਰ ਜੂਨ ਇਸ ਦੇ ਵਿੱਚ ਨੋਟੀਫਿਕੇਸ਼ਨ ਤੁਸੀਂ ਮੰਨ ਸਕਦੇ ਹੋ ਅਗਲੀ ਭਰਤੀ ਦਾ। ਠੀਕ ਹੈ, ਕਿਉਂਕਿ ਇਹਨਾਂ ਨੇ ਦੱਸਿਆ ਕਿ ਨਵੀਆਂ ਜੇਲ੍ਹਾਂ ਦਾ ਜਿਹੜਾ ਨਿਰਮਾਣ ਹੈ ਉਹ ਵੀ ਕੀਤਾ ਇਹਨਾਂ ਨੇ ਅਤੇ ਹੋਰ ਸਟਾਫ ਦੇ ਵਾਸਤੇ ਜ਼ਰੂਰਤ ਹੈ ਜਿਹੜੀ, ਸੋ ਉਹਨਾਂ ਵਾਸਤੇ ਭਰਤੀ ਜਿਹੜੀ ਜਲਦ ਕੀਤੀ ਜਾਊਗੀ। ਇਹ ਜਿਹੜੀ ਇੱਕ ਸੌ ਉਣਾਸੀ ਪੋਸਟਾਂ ਤੁਸੀਂ ਦੇਖ ਸਕਦੇ ਹੋ, ਇਹ ਇੱਕ ਸੌ ਉਣਾਸੀ ਪੋਸਟਾਂ ਸੀ ਰਾਜੇ, ਇਹ ਵੇਟਿੰਗ ਵਾਲੀ ਲਿਸਟਾਂ ਸੀ, ਇਹ ਜਿਹੜੀ ਵੇਟਿੰਗ ਆਈ ਸੀ। ਠੀਕ ਹੈ, ਉਹੀ ਭਰਤੀ ਇਹਨਾਂ ਨੇ ਮਤਲਬ ਕਿ ਨੋਟੀਫਿਕੇਸ਼ਨ ਕੱਢਿਆ ਵੀ ਉਹੀ ਪੂਰੀ ਕੀਤੀ ਹੈ ਇਹਨਾਂ ਨੇ ਤਾਂ, ਪਰ ਜਿਹੜੀਆਂ ਨਵੀਆਂ ਪੋਸਟਾਂ ਆਉਣਗੀਆਂ ਉਹ ਬਾਰਾਂ ਸੌ ਵੀਹ ਦੇ ਲਗਭਗ ਪੋਸਟਾਂ ਇਸ ਦੇ ਵਿੱਚ ਰਹਿਣਗੀਆਂ ਨਵੀਆਂ ਹੋਰ। ਠੀਕ ਹੈ, ਅਤੇ ਇਹਨਾਂ ਦਾ ਬਿਆਨ ਵੀ ਦਿਖਾ ਦੂੰਗਾ, ਇਹਨਾਂ ਬਿਆਨ ਦੇ ਵਿੱਚ ਕੀ ਬੋਲ ਕੇ ਗਏ ਨੇ ਇਹ, ਕਿਉਂਕਿ ਇਹਨਾਂ ਨੇ ਜਿਹੜਾ ਬਿਊਰੋ ਮੰਗਾਇਆ ਸਾਰਾ ਆਪਣਾ ਉੱਪਰ ਇਹਨਾਂ ਨੇ ਕਿਹਾ ਵੀ ਆਪਣਾ ਬਿਊਰੋ ਵਗੈਰਾ ਸਾਰਾ ਪੋਸਟਾਂ ਦਾ ਕਿੱਥੇ ਕਿੱਥੇ ਕਿੰਨੀ ਕਿੰਨੀ ਪੋਸਟਾਂ ਖਾਲੀ ਨੇ ਕੈਟਾਗਰੀ ਵਾਈਜ਼, ਉਹ ਸਾਨੂੰ ਭੇਜ ਦਿਓ ਅਤੇ ਤਾਂ ਜੋ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਪੋਸਟਾਂ ਨੇ ਕੱਢ ਸਕੀਏ। ਠੀਕ ਹੈ, ਤਾਂ ਤੁਸੀਂ ਇੱਕ ਵਾਰੀ ਇਹਨਾਂ ਦਾ ਬਿਆਨ ਵੀ ਸੁਣ ਲਿਓ ਅਤੇ ਬਿਆਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹਨਾਂ ਨੇ ਕੀ ਕਿਹਾ।
ਆਉਣ ਵਾਲੇ ਸਮੇਂ 'ਚ ਜੇ ਹੋਰ ਵੀ ਜ਼ਰੂਰਤ ਹੋਊਗੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੋਂ ਮਨਜ਼ੂਰੀ ਲੈ ਕੇ ਜਲਦੀ ਹੋਰ ਵੀ ਜੇ ਕੋਈ ਜੇਲ੍ਹ ਬਣਾਉਣੀ ਪਈ, ਉਹ ਵੀ ਬਣਾਵਾਂਗੇ। ਪਟਿਆਲਾ ਟ੍ਰੇਨਿੰਗ ਸਕੂਲ ਦੇ ਵਿੱਚ ਅੱਜ ਵੀ ਭਰਤੀ ਕੀਤੇ ਮੁਲਾਜ਼ਮਾਂ ਨੂੰ, ਇੱਕ ਸੌ ਛੱਤੀ ਦੇ ਕਰੀਬ ਮੁਲਾਜ਼ਮ ਭਰਤੀ ਕੀਤੇ ਗਏ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ। ਡੀਜੀ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ ਆ ਕਿ ਜਿੰਨੇ ਆਪਣੇ ਨਫਰੀ ਘੱਟ ਆ, ਮੁਲਾਜ਼ਮ ਘੱਟ ਨੇ, ਤੁਸੀਂ ਪ੍ਰਪੋਜ਼ਲ ਬਣਾ ਕੇ ਭੇਜੋ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਆਪਾਂ ਮਨਜ਼ੂਰੀ ਲੈ ਕੇ ਸਾਰੀ ਨਫਰੀ ਪੂਰੀ ਕਰੀਏ, ਤਾਂ ਜੋ ਜੇਲ੍ਹਾਂ ਦੇ ਵਿੱਚ ਕੋਈ ਜੇ ਅਣਸੁਖਾਵੀਂ ਘਟਨਾ ਹੁੰਦੀ ਆ, ਉਹ ਨਾ ਹੋਵੇ।
ਤਾਂ ਹਾਂਜੀ ਰਾਜੇ, ਤੁਸੀਂ ਸੁਣ ਲਿਆ ਹੋਣਾ ਬਿਆਨ ਇਹਨਾਂ ਦਾ। ਠੀਕ ਹੈ ਜੀ, ਤਾਂ ਜਲਦ ਹੀ ਭਰਤੀ ਤੁਹਾਨੂੰ ਦੇਖਣ ਨੂੰ ਮਿਲੇਗੀ ਜਦੋਂ ਕਿ ਆਪਣੀ ਇੱਕ ਸੌ ਉਣਾਸੀ ਵਾਲੀ ਭਰਤੀ ਇਹ ਪੂਰੀ ਹੋ ਜਾਏਗੀ, ਤਾਂ ਜਨਵਰੀ ਦੇ ਵਿੱਚ ਟਰਾਇਲ ਟਰੂਲ ਵਗੈਰਾ ਹੋ ਜਾਣਗੇ ਅਤੇ ਉਸ ਤੋਂ ਬਾਅਦ ਇਹਨਾਂ ਦਾ ਮੈਡੀਕਲ ਕਰਾ ਕੇ ਸੋ ਇਹਨਾਂ ਨੂੰ ਜੁਆਇਨਿੰਗ ਦੇ ਦਿੱਤੀ ਜਾਊਗੀ। ਤਾਂ ਜੂਨ ਦੇ ਵਿੱਚ ਜਾਂ ਫਿਰ ਜੁਲਾਈ ਦੇ ਵਿੱਚ ਨੋਟੀਫਿਕੇਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਠੀਕ ਹੈ ਜੀ, ਤਾਂ ਆਪਣੀ ਤਿਆਰੀ ਬਿਲਕੁਲ ਨਾ ਛੱਡੋ, ਤਾਂ ਆਪਣੀ ਤਿਆਰੀ ਰੈਗੂਲਰ ਕਰਦੇ ਰਹੋ ਜੀ। ਠੀਕ ਹੈ, ਅਤੇ ਇਸ ਦੇ ਵਿੱਚ ਸਿੰਪਲ ਬਾਰ੍ਹਵੀਂ ਪਾਸ ਰਹੇਗੀ ਜੀ ਕਿ ਇਸ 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 ਵਾਰ ਬਾਰ੍ਹਵੀਂ ਪਲੱਸ ਪਾਸ ਹੀ ਸੀ। ਠੀਕ ਹੈ, ਅਤੇ ਮੁੰਡੇ ਕੁੜੀ ਦੋਨਾਂ ਵਾਸਤੇ ਇਹ ਪੋਸਟਾਂ ਰਹਿਣਗੀਆਂ। ਅਤੇ I hope ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ ਰਾਜੇ, ਕਿਉਂਕਿ ਕੋਈ ਵੀ ਆਪਣਾ ਨਵੀਂ ਛੋਟੀ ਮੋਟੀ ਵੀ ਕੋਈ ਅਪਡੇਟ ਆਉਂਦੀ ਹੈ ਤਾਂ ਆਪਾਂ ਚੈਨਲ ਦੇ ਉੱਪਰ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ, ਅਤੇ ਨਾਲ ਵਾਲੀ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਓ ਤਾਂ ਕੋਈ ਕੋਈ ਵੀ ਨਵੀਂ ਆਪਾਂ ਵੀਡੀਓ ਪਾਉਂਦੇ ਹਾਂ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲ ਜਾਵੇ ਨਾਲ ਦੀ ਨਾਲ। ਠੀਕ ਹੈ ਜੀ, ਅਤੇ ਹੋਰ ਵੀ ਕੋਈ ਅਪਡੇਟ ਆਉਂਦੀ ਹੈ ਤਾਂ ਚੈਨਲ ਉੱਪਰ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਠੀਕ ਹੈ ਜੀ, ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਦੋਸਤਾਂ ਤੱਕ ਸ਼ੇਅਰ ਕਰਿਓ ਜੀ। ਸੋ ਮਿਲਦੇ ਹਾਂ ਨੈਕਸਟ ਨਵੀਂ ਵੀਡੀਓ ਦੇ ਵਿੱਚ, ਤਦ ਲਈ ਓਕੇ, ਧੰਨਵਾਦ।